ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਨੇ ਆਪ ਹੀ ਕਿਰਪਾ ਕਰਕੇ ਇਹ ਜੋ ਸ੍ਰੀ ਸਹਿਜ ਪਾਠ ਸੇਵਾ ਦੀ ਲਹਿਰ ਚਲਾਈ ਹੈ, ਕੋਟਾਨ ਕੋਟ ਸ਼ੁਕਰ ਹੈ ਸਤਿਗੁਰ ਦਾ, ਜਿਨ੍ਹਾਂ ਨੇ ਇਹ ਸਾਰੀ ਸੇਵਾ ਸਰਦਾਰ ਜਤਿੰਦਰ ਸਿੰਘ ਜੀ ਆਸਟ੍ਰੇਲੀਆ ਤੇ ਉਹਨਾਂ ਦੇ ਪਰਿਵਾਰ ਪਾਸੋਂ ਲੈ ਰਹੇ ਹਨ। ਬਹੁਤ ਸਾਰੀਆਂ ਸੰਸਥਾਵਾਂ ਇਸ ਸਹਿਜ ਪਾਠ ਦੀ ਲਹਿਰ ਵਿੱਚ ਸ਼ਾਮਲ ਹਨ। ਬਹੁਤ ਸਕੂਲ ਅਤੇ ਕਾਲਜ ਤੇ ਯੂਨੀਵਰਸਿਟੀਆਂ ਵੀ ਇਹ ਸੇਵਾ ਕਰ ਰਹੀਆਂ ਹਨ। ਬਹੁਤ ਸਾਰੇ ਨੌਜਵਾਨ ਇਹ ਸੇਵਾ ਕਰ ਰਹੇ ਹਨ। ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜਿਹੜਾ ਵੀ ਬਾਣੀ ਨਾਲ ਜੁੜਦਾ ਹੈ, ਉਹਦੇ ਅੰਦਰੋਂ ਅਤੇ ਬਾਹਰੋਂ ਜੀਵਨ ਬਦਲ ਜਾਂਦਾ ਹੈ, ਕਿਉਂਕਿ ਗੁਰਬਾਣੀ ਹੀ ਹੈ ਜੋ ਮਨੁੱਖ ਦਾ ਸੁਭਾਅ ਬਦਲ ਸਕਦੀ ਹੈ। ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਇਹ ਜੋ ਦਹਾਕਾ ਮਨਾਇਆ ਜਾ ਰਿਹਾ ਹੈ 550 ਸਾਲਾਂ ਨੂੰ ਸਮਰਪਿਤ, 2014 ਤੋਂ ਲੈ ਕੇ 2024 ਤੱਕ ਡੈਕੇਡ ਆਫ ਸਪਿਰਚੁਅਲ ਰੈਨੇਸਾਂ, ਅਧਿਆਤਮਕ ਪੁਨਰ ਜਾਗਰਤੀ ਦਹਾਕਾ। ਇੱਥੇ ਜੀ ਲੱਖਾਂ ਹੀ ਪਰਿਵਾਰਾਂ ਦਾ ਜੀਵਨ ਬਦਲਿਆ ਹੈ। ਬਹੁਤ ਸਾਰੇ ਬੱਚਿਆਂ ਨੇ ਸਾਨੂੰ ਦੱਸਿਆ ਵੀ ਕਿੱਦਾਂ ਉਹਨਾਂ ਦੇ ਘਰਾਂ ਵਿੱਚ ਸ਼ਰਾਬ ਖਤਮ ਹੋ ਗਈ, ਨਸ਼ਾ ਖਤਮ ਹੋ ਗਿਆ, ਕਿੱਦਾਂ ਕੈਂਸਰ ਵਰਗੀਆਂ ਬਿਮਾਰੀਆਂ ਵੀ ਦੂਰ ਹੋਈਆਂ। ਸੋ ਜਿਹੜੇ ਬੱਚੇ ਸਹਿਜ ਪਾਠ ਕਰਦੇ ਹਨ, ਲੱਖਾਂ ਹੀ ਅਨੁਭਵ ਹਨ, ਪਰ ਸਾਡੇ ਕੋਲ ਕੁਝ ਬੱਚਿਆਂ ਨੇ ਆਪਣੇ ਸਹਿਜ ਪਾਠ ਅਨੁਭਵ ਲਿਖ ਕੇ ਦਿੱਤੇ ਹਨ ਆਪਣੇ ਹੱਥੀਂ। ਹਰ ਬੱਚੇ ਨੇ ਆਪਣੇ ਹੱਥ ਨਾਲ ਲਿਖ ਕੇ ਦਿੱਤਾ ਹੈ ਵੀ ਮੇਰਾ ਸਹਿਜ ਪਾਠ ਕਿੱਦਾਂ ਤੇ ਮੇਰੇ ਜੀਵਨ ਕਿੱਦਾਂ ਬਦਲਿਆ। ਇੱਥੇ ਵੀ ਲਿਖਿਆ ਵੀ ਅੰਕਲ, ਮੈਨੂੰ ਤਾਂ ਹੁਣ ਪਤਾ ਲੱਗਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪੜ੍ਹਨ ਲਈ ਹਨ, ਮੈਂ ਤੇ ਕੇਵਲ ਮੱਥਾ ਟੇਕਣ ਵਾਸਤੇ ਹੀ ਸਮਝਿਆ ਸੀ। ਸਹਿਜ ਪਾਠ ਕਰਕੇ ਮੇਰਾ ਹੀ ਜੀਵਨ ਬਦਲ ਗਿਆ। ਕਿੱਦਾਂ ਬਦਲਿਆ, ਉਹਨਾਂ ਨੇ ਹੱਥ ਨਾਲ ਲਿਖਿਆ ਹੋਇਆ ਆਪਣਾ। ਇੱਦਾਂ ਦੇ ਲੱਖਾਂ ਹੀ ਬੱਚਿਆਂ ਵਿੱਚੋਂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਾਡੇ ਕੋਲ ਅੱਜ ਭਾਈ ਜਿਹੜੇ ਨੇ ਵੀਰ ਜੀ ਪਹੁੰਚੇ ਨੇ, ਬੇਟਾ ਸੁਨੀਲ ਸਿੰਘ। ਇਹ ਬੱਚੇ ਨੇ 7ਵੀਂ ਕਲਾਸ ਵਿੱਚ ਸਹਿਜ ਪਾਠ ਆਰੰਭ ਕੀਤਾ। ਇਕੱਲਾ ਆਪ ਹੀ ਨਹੀਂ ਕੀਤਾ, ਵਾਹਿਗੁਰੂ ਦੀ ਕਿਰਪਾ ਨਾਲ ਇਹਦੇ ਘਰ ਵਿੱਚ ਕਿੱਦਾਂ ਤਬਦੀਲੀ ਆਈ, ਉਹ ਤਾਂ ਆਈ ਹੀ ਆਈ, ਪਰ ਇਹਨੇ ਇਲਾਕੇ ਦੇ ਵਿੱਚ ਵੀ ਸਾਰੇ ਪਾਸੇ ਤਬਦੀਲੀ ਲੈ ਆਂਦੀ। ਅਕਾਲ ਪੁਰਖ ਨੇ ਇਹਨਾਂ ਕੋਲ ਸੇਵਾ ਲਈ। 7th class ਤੋਂ ਕਰਦੇ ਕਰਦੇ ਹੁਣ ਇਹ ਮਹਾਰਾਜ ਦੀ ਕਿਰਪਾ ਨਾਲ ਸਿਵਲ ਇੰਜੀਨੀਅਰ ਬਣ ਚੁੱਕੇ ਨੇ। ਪਰ ਇਹ ਕਿੱਦਾਂ ਇਹ ਸਾਰੇ ਕੁਝ ਕੀਤਾ, ਉਹ ਤੁਹਾਨੂੰ ਦੱਸਣਗੇ। 2800 ਦੇ ਕਰੀਬ, 2800 ਦੇ ਕਰੀਬ ਵਾਹਿਗੁਰੂ ਨੇ ਇਹਨਾਂ ਕੋਲ ਸੇਵਾ ਲਈ। ਇਹ ਖਾਸ ਮਾਝੇ ਦੇ ਇਲਾਕੇ ਦੇ ਵਿੱਚ ਸੁਰ ਸਿੰਘ ਦਾ, ਝਬਾਲ, ਤਰਨ ਤਾਰਨ ਦਾ ਇਲਾਕਾ, ਭਿੱਖੀਵਿੰਡ ਦਾ ਇਲਾਕਾ, ਜਿੱਥੇ ਇਹਨਾਂ ਨੇ ਘਰ ਘਰ ਗੁਰਦੁਆਰੇ ਜਾ ਕੇ ਜਿਹੜੇ ਸੰਗਤਾਂ ਨੂੰ ਪ੍ਰੇਰਨਾ ਦਿੱਤੀ ਕਿ ਸਹਿਜ ਪਾਠ ਨਾਲ ਜੋੜਿਆ ਅਤੇ 2300 ਦੇ ਕਰੀਬ ਦੇ ਕਰੀਬ ਸੰਗਤਾਂ ਨੇ ਸਹਿਜ ਪਾਠ ਸੰਪੂਰਨ ਕਰ ਦਿੱਤੇ ਤੇ ਅੱਜ ਵੀ ਕੋਈ 2, ਕੋਈ 4, ਕੋਈ 5 ਸਹਿਜ ਪਾਠ ਕਰ ਚੁੱਕਾ ਹੋਇਆ। ਕਈ ਘਰਾਂ ਵਿੱਚ ਜਦੋਂ ਇਹਨਾਂ ਨੇ ਪੋਥੀ ਦਿੱਤੀ ਤਾਂ ਇੱਕ ਪੋਥੀ ਦੇ ਉੱਤੋਂ ਪੰਜ ਪੰਜ ਜਾਣੇ ਵੀ ਸਹਿਜ ਪਾਠ ਕਰਦੇ ਹਨ। ਆਓ ਭਾਈ ਸੁਨੀਲ ਸਿੰਘ ਜੀ ਨੂੰ ਮਿਲੀਏ ਅਤੇ ਇਹਨਾਂ ਨਾਲ ਫਤਿਹ ਦੀ ਸਾਂਝ ਪਾਈਏ। ਸੋ ਭਾਈ ਸੁਨੀਲ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਤੋਂ 12 ਸਾਲ ਪਹਿਲਾਂ ਤਕਰੀਬਨ 2007 ਦੇ ਵਿੱਚ ਜਦੋਂ ਮੈਂ 7ਵੀਂ ਕਲਾਸ ਦੇ ਵਿੱਚ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਚੀਫ ਖਾਲਸਾ ਦੀਵਾਨ ਸੁਰ ਸਿੰਘ ਦੇ ਵਿੱਚ ਮੈਂ ਜਦੋਂ ਪੜ੍ਹਦਾ ਸੀ, ਤਾਂ ਸ੍ਰੀ ਸਹਿਜ ਪਾਠ ਸੇਵਾ ਲਹਿਰ ਸਾਡੇ ਸਕੂਲ ਵਿੱਚ ਆਈ। ਇਹਨਾਂ ਵੱਲੋਂ ਵੀਰ ਸਾਡੇ ਸਕੂਲ ਵਿੱਚ ਭੇਜੇ ਗਏ, ਜਿਨ੍ਹਾਂ ਨੇ ਸਾਨੂੰ ਗੁਰਬਾਣੀ ਬਾਰੇ ਥੋੜ੍ਹਾ ਦੱਸਿਆ ਅਤੇ ਨਾਲ ਉਹਨਾਂ ਨੇ ਗੱਲ ਕੀਤੀ ਸਹਿਜ ਪਾਠ ਦੀ।
ਅਤੇ ਉਦੋਂ ਅਸੀਂ ਸਕੂਲ ਦੇ ਵਿੱਚ ਸਾਡੇ ਪੇਪਰ ਹੁੰਦੇ ਸੀਗੇ, ਕਦੇ ਸ਼੍ਰੋਮਣੀ ਕਮੇਟੀ ਦੇ ਪੇਪਰ ਆ ਗਏ, ਸਿੱਖ ਮਿਸ਼ਨਰੀ ਕਾਲਜ ਦੇ ਪੇਪਰ ਆ ਗਏ, ਸੋ ਇੱਦਾਂ ਦੇ ਹੁੰਦੇ ਸੀ। ਤਾਂ ਜਦੋਂ ਸਹਿਜ ਪਾਠ ਬਾਰੇ ਦੱਸਿਆ ਗਿਆ ਤਾਂ ਘਰ ਦੇ ਵਿੱਚ ਜਦੋਂ ਸਲਾਹ ਕੀਤੀ ਤਾਂ ਲੱਗਿਆ ਵੀ ਸਾਨੂੰ ਵੀ ਸਹਿਜ ਪਾਠ ਕਰ ਲੈਣਾ ਚਾਹੀਦਾ ਹੈ, ਜੇ ਅਸੀਂ ਇੱਕ ਵਾਰੀ ਸ਼ੁਰੂ ਤਾਂ ਕਰਕੇ ਦੇਖੀਏ ਵੀ ਅਸੀਂ ਕਰ ਸਕਦੇ ਹਾਂ ਜਾਂ ਨਹੀਂ। ਅਤੇ ਉਸ ਸਮੇਂ ਘਰ ਦੇ ਹਾਲਾਤ ਵੀ ਕੁਛ ਠੀਕ ਨਹੀਂ ਸੀ ਅਤੇ ਦਾਸ ਦਾ ਜਿਹੜਾ ਹੁਣ ਸਰੂਪ ਹੈ, ਉਸ ਸਮੇਂ ਇਹ ਸਰੂਪ ਵੀ ਨਹੀਂ ਸੀ। ਉਸ ਸਮੇਂ ਕਟਿੰਗ ਸੀ, ਪਰਿਵਾਰ ਵੀ ਸਾਰਾ, ਕਿਉਂਕਿ ਅਸੀਂ ਹਿੰਦੂ ਫੈਮਿਲੀ ਨਾਲ ਰਿਲੇਟਡ ਹਾਂ, ਸੋ ਉਸ ਸਮੇਂ ਸਾਰੇ ਪਰਿਵਾਰ ਦੀ ਅਤੇ ਮੇਰੇ ਵੀ ਕਟਿੰਗ ਹੀ ਸੀ। ਅਤੇ ਉਸ ਸਮੇਂ ਮੇਰੇ ਪਾਪਾ ਜਿਹੜੇ ਉਹ ਮਸਕਟ ਦੇ ਵਿੱਚ ਫੋਰਨ ਕੰਟਰੀ ਦੇ ਵਿੱਚ ਕੰਮ ਕਰਦੇ ਸੀ ਅਤੇ ਉਹਨਾਂ ਦੀ ਜਿਹੜੀ ਇੱਕ ਫਿਜ਼ੀਕਲੀ ਪ੍ਰੋਬਲਮ ਕਹਿ ਲਓ ਵੀ ਉਹਨਾਂ ਨੇ ਹੈਗੀਆਂ ਸੀ ਵੀ ਡਿਸਕ ਪ੍ਰੋਬਲਮ ਸੀ, ਸਪਾਈਨਲ ਕੋਰਡ ਜਿਹਨੂੰ ਅਸੀਂ ਕਹਿ ਦਿੰਦੇ ਹਾਂ। ਸੋ ਉਹਦੇ ਕਰਕੇ ਨਾ ਤਾਂ ਉਹ ਕੋਈ ਚੰਗੀ ਤਰ੍ਹਾਂ ਕੰਮ ਕਰ ਪਾਉਂਦੇ ਸੀ, ਸਗੋਂ ਉਹਨਾਂ ਦੀ ਜਿਹੜੀ ਤੰਦਰੁਸਤੀ ਜਿਹਨੂੰ ਕਹਿ ਰਹੇ ਵੀ ਉਹ ਘੱਟ ਰਹੀ ਸੀ ਦਿਨ ਪ੍ਰਤੀ ਦਿਨ। ਸੋ ਜਿਸ ਕਰਕੇ ਉਹਨਾਂ ਨੂੰ ਜੇ ਇੰਡੀਆ ਦੇ ਵਿੱਚ ਅਸੀਂ ਦਵਾਈ ਲੈਣ ਵੀ ਜੇ ਉਹਨਾਂ ਨੂੰ ਆਉਣਾ ਪਵੇ, ਸੋ ਉਹ ਵੀ ਟਾਈਮ 'ਤੇ ਟਾਈਮ ਨਹੀਂ ਆ ਸਕਦੇ ਸੀ, ਕਿਉਂਕਿ ਕਈ ਵਾਰੀ ਪ੍ਰੋਬਲਮ ਹੀ ਇੰਨੀ ਆ ਜਾਂਦੀ ਸੀ। ਅਤੇ ਉਸ ਸਮੇਂ ਜੋ ਵੀ ਆਮਦਨ ਸੀ ਉਹ ਸਾਰੀ ਉਹਨਾਂ ਦੀ ਜਿਹੜੀ ਮੈਡੀਸਿਨ ਵਗੈਰਾ 'ਤੇ ਦਵਾਈ ਦਾਰੂ 'ਤੇ ਸਾਰੀ ਲੱਗ ਜਾਂਦੀ ਸੀ, ਜਿਸ ਕਰਕੇ ਜਿਹੜਾ ਘਰ ਦਾ ਮਕਾਨ ਸੀ ਉਹ ਵੀ ਸਾਡੇ ਕੋਲ ਨਹੀਂ ਰਿਹਾ ਅਤੇ ਅਸੀਂ ਕਿਰਾਏ 'ਤੇ ਰਹਿਣਾ ਸ਼ੁਰੂ ਕਰ ਦਿੱਤਾ। ਅਤੇ ਫਿਰ ਜਦੋਂ ਸਹਿਜ ਪਾਠ ਸ਼ੁਰੂ ਕੀਤਾ ਤਾਂ ਜੇ ਕੋਈ 2-3 ਮਹੀਨੇ ਹੋਏ ਸੀ ਤਾਂ ਜਦੋਂ ਫੋਨ 'ਤੇ ਗੱਲ ਹੁੰਦੀ ਸੀ ਤਾਂ ਪਾਪਾ ਕਹਿੰਦੇ ਸੀ ਵੀ ਮੈਨੂੰ ਕੁਛ ਮਹਿਸੂਸ ਹੋ ਰਿਹਾ ਵੀ ਮੈਂ ਦਿਨ ਪ੍ਰਤੀ ਦਿਨ 1%, 2% ਜਾਂ ਮਹੀਨੇ ਪ੍ਰਤੀ ਮਹੀਨੇ ਮੈਂ 10% ਕੁ ਮੈਨੂੰ ਲੱਗਦਾ ਕਿ ਮੈਂ ਠੀਕ ਹਾਂ। ਅਤੇ ਹੌਲੀ ਹੌਲੀ ਜਦੋਂ ਪਹਿਲੇ ਸਹਿਜ ਪਾਠ ਦਾ ਭੋਗ ਪਿਆ ਤਾਂ ਉਹ ਪੂਰੀ ਤਰ੍ਹਾਂ ਤਕਰੀਬਨ 70-75% ਉਹ ਪੂਰੀ ਤਰ੍ਹਾਂ ਠੀਕ ਹੋ ਗਏ। ਅਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਦੇਖ ਕੇ ਵੀ ਜਦੋਂ ਸਹਿਜ ਪਾਠ ਮੈਂ ਕਰ ਰਿਹਾ, ਫਿਰ ਕਿ ਉਹਨਾਂ ਨੇ ਕਿਹਾ ਵੀ ਮੈਂ ਵੀ ਸਹਿਜ ਪਾਠ ਸ਼ੁਰੂ ਕਰਾਂਗਾ, ਮੰਮੀ ਨੇ ਕਿਹਾ ਵੀ ਮੈਂ ਵੀ ਸਹਿਜ ਪਾਠ ਸ਼ੁਰੂ ਕਰਾਂਗੀ।
ਵਾਹ ਜੀ।
ਅਤੇ ਭੈਣ ਨੇ ਵੀ ਫਿਰ ਸਹਿਜ ਪਾਠ ਸ਼ੁਰੂ ਕਰ ਲਿਆ। ਫਿਰ ਇੱਦਾਂ ਦੇਖਦੇ ਦੇਖਦੇ ਵੀ ਸਾਨੂੰ ਲੱਗਿਆ ਵੀ ਮੈਂ ਉਸ ਸਮੇਂ ਸਕੂਲ ਦੇ ਟਾਈਮ ਹੀ, ਪਹਿਲੇ ਸਹਿਜ ਪਾਠ ਦੇ ਟਾਈਮ ਹੀ ਮੈਂ ਜਿਹੜਾ ਵੀ ਕੇਸਕੀ ਸਜਾਉਣ ਲੱਗ ਪਿਆ ਸੀ ਕਿ ਹੁਣ ਕੇਸਾਧਾਰੀ ਹੋ ਜਾਈਏ, ਕਿਉਂਕਿ ਸਿੱਖੀ ਸਰੂਪ ਨੂੰ ਚੰਗੀ ਤਰ੍ਹਾਂ ਪੂਰੀ ਤਰ੍ਹਾਂ ਅਪਣਾ ਲਈਏ।
ਵਾਹ ਜੀ।
ਫਿਰ ਉਸ ਤੋਂ ਬਾਅਦ ਗੁਰੂ ਮਹਾਰਾਜ ਨੇ ਜਿੱਦਾਂ ਕੈਂਪਾਂ ਦੇ ਵਿੱਚ ਆਉਂਦੇ ਰਹੇ, ਉੱਥੋਂ ਦੇਖਣ ਨੂੰ ਮਿਲਿਆ ਵੀ ਕਈ ਵੀਰ ਆਪਣੇ ਇਲਾਕੇ ਦੇ ਵਿੱਚ ਸੇਵਾਵਾਂ ਨਿਭਾ ਰਹੇ ਆ, ਕਿ ਉਹ ਬੱਚਿਆਂ ਨੂੰ ਲੈ ਕੇ ਆ ਰਹੇ ਆ, ਕਿਉਂਕਿ ਇਸ ਅੱਜ ਦੇ ਸਮੇਂ ਦੇ ਵਿੱਚ ਗੁਰਬਾਣੀ ਦੀ ਬਹੁਤ ਜ਼ਰੂਰਤ ਹੈ।
ਹਾਂਜੀ।
ਸਾਡੇ ਇਲਾਕਿਆਂ ਨੂੰ ਆਪਣੇ ਆਪ ਸਾਨੂੰ ਸੰਭਾਲਣਾ ਪਏਗਾ, ਸਾਨੂੰ ਆਪਣੀ ਜ਼ਿੰਮੇਵਾਰੀਆਂ ਸਮਝਣੀਆਂ ਪੈਣਗੀਆਂ। ਸੋ ਫਿਰ ਇੱਦਾਂ ਦੇਖ ਕੇ ਤਾਂ ਮੈਨੂੰ ਵੀਰ ਜੀ ਹੋਣਾਂ ਨੇ ਕਿਹਾ ਵੀ ਤੇਰਾ ਇਲਾਕਾ ਖਾਲੀ ਪਿਆ ਹੈ। ਮੈਂ ਕਿਹਾ ਨਹੀਂ ਵੀਰ ਜੀ, ਇਲਾਕਾ ਖਾਲੀ ਕਿੱਦਾਂ ਪਿਆ? ਅਤੇ ਇਹਨਾਂ ਨੇ ਕਿਹਾ ਵੀ ਤੇਰੇ ਇਲਾਕੇ 'ਚ ਸਹਿਜ ਪਾਠ ਬਹੁਤ ਘੱਟ ਆ। ਫਿਰ ਮੈਂ ਉਸ ਦਿਨ ਹੀ, ਉਸ ਤੋਂ ਅਗਲੇ ਦਿਨ ਹੀ ਮੈਂ ਆਪਣਾ ਸਾਈਕਲ ਫੜਿਆ ਅਤੇ ਨਾਲ ਦੇ ਪਿੰਡ ਦੇ ਵਿੱਚ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੀਆਂ ਜਾਂ ਕੋਈ ਹੋਰ ਸੰਸਥਾਵਾਂ ਜਿਹੜੀਆਂ ਕਲਾਸਾਂ ਲਗਾਉਂਦੀਆਂ ਸੀ, ਮੈਂ ਉਹਨਾਂ ਵੀਰਾਂ ਨਾਲ ਕੰਟੈਕਟ ਕਰਨਾ ਸ਼ੁਰੂ ਕਰ ਦਿੱਤਾ ਵੀ ਵੀਰ ਜੀ, ਇੱਦਾਂ ਇੱਦਾਂ ਸਾਡੀ ਸੰਸਥਾ ਦੇ ਨਾਲ ਮੇਰਾ ਕਿਸੇ ਨਾਲ ਲਿੰਕ ਹੈ ਅਤੇ ਤੁਸੀਂ ਮੈਨੂੰ 10-15 ਮਿੰਟ ਟਾਈਮ ਦੇ ਦਿਆ ਕਰੋ। ਫਿਰ ਇੱਦਾਂ ਜਦੋਂ ਸਾਈਕਲ 'ਤੇ ਜਾਣਾ ਸ਼ੁਰੂ ਕਰ ਦਿੱਤਾ, ਐਤਵਾਰ ਦੀ ਛੁੱਟੀ ਆ ਗਈ ਜਾਂ ਕੋਈ ਹੋਰ ਛੁੱਟੀ ਆ ਗਈ ਅਤੇ ਜੇ ਫਰੀ ਹੋਏ ਤਾਂ ਸ਼ਾਮ ਦੇ ਟਾਈਮ ਜਾਂ ਸਵੇਰ ਦੇ ਟਾਈਮ ਜਿੱਦਾਂ ਵੀ ਕੋਈ ਵੀਰ ਦੀ ਕਿਸੇ ਦੀ ਕਲਾਸ ਹੁੰਦੀ ਸੀ, ਮੈਂ ਉੱਥੇ ਪਹੁੰਚ ਜਾਂਦਾ ਸੀ ਵੀ ਹਾਂ, 15 ਦਿਨਾਂ ਬਾਅਦ, 20 ਦਿਨ ਬਾਅਦ, ਜਿੱਦਾਂ ਵੀ ਕਿਤੇ ਟਾਈਮ ਹੋਵੇ।
ਵਾਹ ਜੀ।
ਫਿਰ ਇਸੇ ਤਰ੍ਹਾਂ ਹੀ ਹੌਲੀ ਹੌਲੀ ਸੰਗਤ ਤੋਂ ਬਾਅਦ ਫਿਰ ਡੋਰ ਟੂ ਡੋਰ ਜਾਣਾ ਸ਼ੁਰੂ ਕੀਤਾ।
ਵਾਹ ਜੀ।
ਡੋਰ ਟੂ ਡੋਰ ਜਾ ਕੇ ਜਿੱਦਾਂ ਉਹਨਾਂ ਵੀਰਾਂ ਨੂੰ ਹੀ, ਜਿਹੜਾ ਪਿੰਡਾਂ ਦੇ ਵਿੱਚ ਕਲਾਸਾਂ ਲੱਗਦੀਆਂ ਸੀ, ਉਹਨਾਂ ਵੀਰਾਂ ਨੂੰ ਨਾਲ ਲੈ ਕੇ ਸ਼ਾਮ ਦੇ ਟਾਈਮ ਕੋਈ 2-4 ਘੰਟੇ ਡੋਰ ਟੂ ਡੋਰ ਜਾਣਾ ਸ਼ੁਰੂ ਕਰ ਦਿੱਤਾ। ਉੱਥੋਂ ਦੇ 2-4 ਵੀਰ ਲਏ ਉਸ ਪਿੰਡ ਦੇ ਅਤੇ ਡੋਰ ਟੂ ਡੋਰ ਜਾ ਕੇ ਕਾਫੀ ਸੰਗਤਾਂ ਨੇ ਜਿਹੜਾ ਕਿ ਸਹਿਜ ਪਾਠ ਆਰੰਭ ਕੀਤਾ। ਫਿਰ ਉਸ ਤੋਂ ਬਾਅਦ ਜਦੋਂ ਦੇਖਿਆ ਵੀ ਹੁਣ ਏਰੀਏ ਦੇ ਵਿੱਚ ਕੋਈ ਚੰਗੇ ਸਕੂਲ ਵੀ ਹੈਗੇ ਆ ਜਿਨ੍ਹਾਂ ਨੂੰ ਸਾਨੂੰ ਕਵਰ ਕਰਨਾ ਚਾਹੀਦਾ, ਕਿਉਂਕਿ ਜੇ ਅਸੀਂ ਨੌਜਵਾਨਾਂ ਨੂੰ ਜਾਂ ਛੋਟੇ ਬੱਚਿਆਂ ਨੂੰ ਜਿਹੜੀ ਖੁਰਾਕ ਅਸੀਂ ਦੇਵਾਂਗੇ, ਉਹ ਫਲ ਉੱਦਾਂ ਦਾ ਹੀ ਸਾਨੂੰ ਮਿਲੇਗਾ। ਫਿਰ ਅਸੀਂ ਜਦੋਂ ਸਕੂਲਾਂ ਦੇ ਵਿੱਚ ਮੈਂ ਜਾਣਾ ਸ਼ੁਰੂ ਕਰ ਦਿੱਤਾ, ਮੈਂ ਪਲੱਸ 1 ਕਲਾਸ ਦੇ ਵਿੱਚ ਉਦੋਂ ਪੜ੍ਹਦਾ ਸੀ ਜਦੋਂ ਮੈਂ ਪਹਿਲੇ ਸਕੂਲ ਦੇ ਵਿੱਚ ਜਾ ਕੇ ਪ੍ਰਿੰਸੀਪਲ ਦੇ ਨਾਲ ਗੱਲਬਾਤ ਕਰਕੇ ਅਤੇ ਲੈਕਚਰ ਅਸੀਂ ਬੁੱਕ ਕਰ ਲਿਆ ਅਤੇ ਗੁਰੂ ਮਹਾਰਾਜ ਨੇ ਸੇਵਾ ਲਈ ਉਹ ਪਹਿਲੇ ਸਕੂਲ ਦੇ ਵਿੱਚੋਂ ਹੀ 50 ਤੋਂ ਪਲੱਸ ਬੱਚਿਆਂ ਨੇ ਸਹਿਜ ਪਾਠ ਆਰੰਭ ਕਰ ਲਿਆ। ਫਿਰ ਇਸੇ ਤਰ੍ਹਾਂ ਹੀ ਗੁਰੂ ਸਾਹਿਬ ਨੇ ਬਖਸ਼ਿਸ਼ ਕਰਕੇ ਹੌਲੀ ਹੌਲੀ ਆਪਣੇ ਇਲਾਕੇ ਦੇ ਵਿੱਚ ਤਕਰੀਬਨ 2800 ਦੇ ਸਹਿਜ ਪਾਠ, 2800 ਦੇ ਆਸ-ਪਾਸ ਸਹਿਜ ਪਾਠ ਆਰੰਭ ਕਰਵਾਏ ਅਤੇ ਜਿਵੇਂ ਜਿਵੇਂ ਸਕੂਲਾਂ ਦੇ ਵਿੱਚ ਜਾ ਕੇ ਮਹੀਨੇ ਮਹੀਨੇ ਬਾਅਦ, 2 ਮਹੀਨੇ ਬਾਅਦ, ਜਿਵੇਂ ਵੀ ਸਮਾਂ ਦਿੰਦੇ ਸੀ ਸਕੂਲ ਦੇ ਜਾਂ ਆਪਣੇ ਸਮੇਂ ਦੇ ਹਿਸਾਬ ਨਾਲ ਜਿਵੇਂ ਵੀ ਸੈਟਿੰਗ ਹੁੰਦੀ ਸੀ, ਉਹ ਜਾ ਕੇ ਉਹਨਾਂ ਨੂੰ ਫੋਲੋ ਅਪ ਕਰਨਾ।
ਵਾਹ ਜੀ।
ਫਿਰ ਉਸ ਤੋਂ ਬਾਅਦ ਜਿਸ ਸਮੇਂ ਉਸ ਸਮੇਂ ਜਿੱਦਾਂ ਦੇ ਹਾਲਾਤ ਸੀ, ਮੈਨੂੰ ਨਹੀਂ ਸੀ ਲੱਗਦਾ ਵੀ ਮੈਂ ਕੁਛ ਕਰ ਪਾਵਾਂਗਾ, ਕਿਉਂਕਿ ਕੋਈ ਪੜ੍ਹਾਈ ਦੇ ਲਈ ਖਰਚਾ ਨਹੀਂ ਸੀ। ਅਤੇ ਗੁਰੂ ਮਹਾਰਾਜ ਨੇ ਜੋ ਵੀ ਕੀਤਾ, ਫਿਰ ਪਲੱਸ 2 ਕੀਤੀ, ਫਿਰ ਉਸ ਤੋਂ ਬਾਅਦ ਇੰਜੀਨੀਅਰਿੰਗ ਕੀਤੀ ਅਤੇ ਉਸ ਤੋਂ ਬਾਅਦ ਹੁਣ ਚੰਡੀਗੜ੍ਹ ਅਤੇ ਨੋਇਡਾ ਦੇ ਵਿੱਚ ਕੰਪਨੀ ਦਾ ਕੰਮ ਹੈ। ਸੋ ਉੱਥੇ ਹੀ ਦੋਨਾਂ ਜਗ੍ਹਾ ਤੋਂ ਕਿਤੇ ਵੀ ਇੱਕ ਜਗ੍ਹਾ ਡਿਊਟੀ ਹੁੰਦੀ ਹੈ। ਅਤੇ ਗੁਰੂ ਮਹਾਰਾਜ ਨੇ ਜੋ ਵੀ ਕੀਤਾ ਸਾਰਾ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ, ਇਹ ਸਾਰੀ ਸਹਿਜ ਪਾਠ ਦੀ ਬਖਸ਼ਿਸ਼ ਹੈ, ਗੁਰਬਾਣੀ ਦੀ ਬਖਸ਼ਿਸ਼ ਹੈ।
ਸਹਿਜ ਪਾਠ।
ਸੋ ਸਾਰਿਆਂ ਨੂੰ ਮੈਂ ਇਹੀ ਬੇਨਤੀ ਕਰਨਾ ਚਾਹਾਂਗਾ, ਮਾਤਾ ਪਿਤਾ ਨੂੰ, ਵੀਰਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ ਇਹੀ ਬੇਨਤੀ ਆ ਵੀ ਅਸੀਂ ਆਪਣੇ ਆਪ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਇਲਾਕਿਆਂ ਨੂੰ ਮੁੜ ਹੁਣੇ ਹੀ ਗੁਰਬਾਣੀ ਦੇ ਲੜ ਲਾਉਣਾ ਸ਼ੁਰੂ ਕਰੀਏ, ਤਾਂ ਜੋ ਸਹਿਜ ਪਾਠ ਦੇ ਆਰੰਭਤਾ ਆਪਣੀ ਉਮਰ ਦੇ ਹਿਸਾਬ ਨਾਲ ਜਦੋਂ ਉਹਨਾਂ ਨੂੰ ਲੱਗਦਾ ਹੈ ਕਿ ਗੁਰਬਾਣੀ ਬੱਚਾ ਸਹੀ ਪੜ੍ਹਨ ਲੱਗ ਗਿਆ ਹੈ, ਅਸੀਂ ਬੱਚਿਆਂ ਨੂੰ ਸਹਿਜ ਪਾਠ ਜ਼ਰੂਰ ਆਰੰਭ ਕਰਵਾਈਏ।
ਬਿਲਕੁਲ ਬਿਲਕੁਲ ਜੀ।
ਇਹ ਇੱਦਾਂ ਦੇ ਮੈਂ ਆਪ ਜਿਹੜਾ ਸਕੂਲਾਂ ਵਿੱਚ, ਜਿਹੜਿਆਂ ਪਿੰਡਾਂ ਦੇ ਵਿੱਚ ਮੈਂ ਜਾਂਦਾ, ਮੈਨੂੰ ਬਹੁਤ ਵੀਰ ਭੈਣਾਂ ਮਿਲਦੇ ਆ ਜਿਹੜੇ ਕਹਿੰਦੇ ਵੀ ਸਾਡਾ ਜੀਵਨ ਤਬਦੀਲ ਹੋ ਗਿਆ। ਸੋ ਮੈਨੂੰ ਵੀ ਇਹ ਸੀ ਕਿ ਜੇ ਮੇਰਾ ਜੀਵਨ ਤਬਦੀਲ ਹੋਇਆ ਤੇ ਇਸ ਨਾਲ ਮੈਂ ਚਾਹੁੰਦਾ ਵੀ ਹੋਰਾਂ ਦੇ ਜੀਵਨ ਵੀ ਤਬਦੀਲ ਹੋਣ। ਸੋ ਇਹ ਗੁਰੂ ਸਾਹਿਬ ਨੇ ਸਾਰੀ ਜਿਹੜੀ ਸਾਰੀ ਸੇਵਾ ਗੁਰੂ ਸਾਹਿਬ ਨੇ ਆਪ ਲਈ, ਵੀਰਾਂ ਦੇ ਸਹਿਯੋਗ ਨਾਲ ਸਰਦਾਰ ਜਤਿੰਦਰ ਸਿੰਘ ਜੀ ਆਸਟ੍ਰੇਲੀਆ, ਵੀਰ ਰਾਜਪਾਲ ਸਿੰਘ ਜੀ, ਵੀਰ ਜਤਿੰਦਰਪਾਲ ਸਿੰਘ ਜੀ, ਸਤਨਾਮ ਸਿੰਘ ਜੀ ਸੱਲੋਪੁਰੀ ਅਤੇ ਸਾਰੀ ਸਮੂਹ ਸਾਰੀ ਟੀਮ ਨੇ ਇਹਦੇ ਵਿੱਚ ਪੂਰਾ ਸਹਿਯੋਗ ਦਿੱਤਾ ਤੇ ਗੁਰੂ ਮਹਾਰਾਜ ਨੇ ਅਪਾਰ ਬਖਸ਼ਿਸ਼ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।